ਆਪਣੇ ਬੰਦੇ ਕੋਲ ਗੱਡੀ ਕਿਹਦੇ ਕੋਲ? ਬੰਦਾ ਆਪਣਾ ਸੀ ਹੋ ਗਿਆ, ਹਸਪਤਾਲ ਲੈ ਕੇ ਜਾਣੇ, ਗੱਡੀ ਕੱਢੋ ਕਿਹਦੇ ਕੋਲ? ਸੱਟਾ ਬੱਚਾ ਲਿਖੋ ਜਿਹੜਾ ਸੱਟ ਮਾਰੇ। ਆ ਦੇਖੋ, ਸਾਡਾ ਕਿਸਾਨ ਮਾਰਤਾ ਪ੍ਰਨੀਤ ਕੌਰ ਨੇ, ਸਾਡਾ ਕਿਸਾਨ ਮਾਰਤਾ।
ਮੈਂ ਪ੍ਰਦੀਪ ਚੌਧਰੀ ਤੇ ਤੁਸੀਂ ਦੇਖ ਰਹੇ ਹੋ action Punjab web news channel. ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਹੋਈਆਂ ਹੋਈਆਂ, ਉੱਥੇ ਹੀ ਜਿਹੜੇ ਕਿਸਾਨ ਹੈ ਉਹ ਆਪਣੀ ਮੰਗਾਂ ਨੂੰ ਲੈ ਕੇ ਜਿਹੜੇ ਸ਼ੰਭੂ ਬਾਰਡਰ ਹੈਗੇ ਉੱਥੇ ਡਟੇ ਹੋਏ ਹੈ, ਜਿੱਥੇ ਅੱਜ ਮਹਾਰਾਣੀ ਪ੍ਰਨੀਤ ਕੌਰ ਜਿਹੜੇ ਭਾਜਪਾ ਦੇ ਜ਼ਿਲ੍ਹਾ ਪਟਿਆਲਾ ਦੇ ਲੋਕ ਸਭਾ ਦੇ ਉਮੀਦਵਾਰ ਹਨ, ਉਹਨਾਂ ਨੇ ਅੱਜ ਸੇਰਾ ਪਿੰਡ ਜਾਣਾ ਸੀਗਾ, ਜਿੱਥੇ ਕਿਸਾਨਾਂ ਵੱਲੋਂ ਜਿਹੜਾ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਸੀ, ਜਿੱਥੇ ਧੱਕਾ ਮੁੱਕੀ ਕਰਕੇ ਇੱਕ ਕਿਸਾਨ ਦੀ ਮੌਤ ਹੋਣ ਦੀ ਜਿਹੜੀ ਖਬਰ ਹੈ ਉਹ ਮਿਲ ਰਹੀ ਹੈ। ਤੇ ਇਸ ਵੇਲੇ ਅਸੀਂ ਸਰਕਾਰੀ ਹਸਪੀਟਲ ਪਹੁੰਚੇ ਹਾਂ, ਜਿੱਥੇ ਕਿਸਾਨ ਦੀ ਜਿਹੜੀ ਦੇਹ ਹੈ ਇੱਥੇ ਰੱਖੀ ਗਈ ਹੈ ਤੇ ਇੱਥੇ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਅਹੁਦੇਦਾਰ ਹਨ ਉਹ ਇੱਥੇ ਪਹੁੰਚ ਰਹੇ ਹਨ ਤੇ ਉੱਥੇ ਹੀ ਜਿਹੜੇ ਕਿਸਾਨ ਆਗੂ ਹੈਗੇ, ਤੇ ਆਓ ਸੁਣਦੇ ਹਾਂ ਉਹਨਾਂ ਵੱਲੋਂ ਕਿਆ ਕਿਹਾ ਗਿਆ।
ਆ ਦੇਖੋ, ਜਿਹੜਾ ਮੈਂ ਇੱਥੇ ਪਹੁੰਚਿਆ ਵਾਂ, ਸਾਡੇ ਕਿਸਾਨ ਦੀ ਤਾਂ ਡੈਥ ਹੋ ਚੁੱਕੀ ਆ। ਪਿੰਡ ਕਿਹੜਾ?
ਆਕੜੀ ਪਿੰਡ ਤੋਂ ਹੈ ਜੀ।
ਆਕੜੀ ਪਿੰਡ ਸੀਗੇ, ਜਿੱਥੇ ਮਹਾਰਾਣੀ ਪ੍ਰਨੀਤ ਕੌਰ ਜਿਹੜੀ ਭਾਜਪਾ ਦੇ ਸੇਰੇ ਪਿੰਡ ਉੱਥੇ ਆਏ ਸੀਗੇ ਤੇ ਆ ਚੰਦੂ ਮਾਜਰਾ ਜੀ ਦਾ ਭਤੀਜਾ ਵਾ ਹਰਵਿੰਦਰ ਸਿੰਘ ਕਿਹਾ ਜਾਂਦਾ, ਉਹਨਾਂ ਨੇ ਇਹਨਾਂ ਨਾਲ ਧੱਕਾ ਮਾਰਿਆ ਵਾ।
ਸੇਰੇ ਪਿੰਡ ਆ ਜੀ। ਭਾਣਜਾ ਹਰਵਿੰਦਰ
ਹੁਣ ਇਹਦੀ ਡੈਥ ਦੇ ਉਹੀ ਜ਼ਿੰਮੇਵਾਰ ਨੇ, ਉਹਦੇ ਦਿਲ ਤੇ ਵੱਜ ਗਈ ਆ, ਸੱਟ ਥੱਲੇ ਲੱਗ ਗਈ ਆ, ਤਾਂ ਹੁਣ ਅੱਗੇ ਪਤਾ ਲੱਗੂਗਾ। ਪਰ ਤੁਹਾਡੇ ਸਾਹਮਣੇ ਸਾਡੇ ਕਿਸਾਨ ਦੀ, ਕਿਸਾਨ ਦਾ ਨਾਂ ਕੀ ਆ? ਸੁਰਿੰਦਰ ਸੁਰਿੰਦਰਪਾਲ ਸਿੰਘ ਆਕੜੀ ਤੋਂ ਸੀਗੇ, ਉਹਨਾਂ ਦੀ ਡੈਥ ਹੋ ਚੁੱਕੀ ਆ।
ਸੁਰਿੰਦਰਪਾਲ ਸਿੰਘ ਆਕੜੀ।
ਹੁਣ ਅਸੀਂ ਸਾਰੇ ਲੀਡਰਾਂ ਨੂੰ ਇੱਥੇ ਸੱਦ ਰਹੇ ਹਾਂ, ਠੀਕ ਆ। ਪਰਿਵਾਰ ਦੀ ਤਾਂ ਉਹਨਾਂ ਦੀ ਮੰਗ ਹੈਗੀ ਆ ਵੀ ਜਿਹੜੇ ਵੀ ਦੋਸ਼ੀ ਹੈਗੇ ਉਹਨਾਂ ਦੇ ਖਿਲਾਫ ਪਹਿਲੋਂ ਪਰਚਾ ਦਰਜ ਹੋਵੇ, ਕਾਰਵਾਈ ਅਗਲੀ ਕਾਰਵਾਈ ਫੇਰ ਕਰਾਂਗੇ। ਆਪਾਂ ਸਾਰੇ ਫੋਰਮ ਦੇ ਲੀਡਰ ਇਕੱਠੇ ਹੋ ਕੇ ਇਹਦੇ ਬਾਰੇ ਹੁਣ ਵਿਚਾਰਦੇ ਹਾਂ ਅੱਗੇ ਕੀ ਕਰਨਾ ਹੈਗਾ। ਉਵੇਂ ਬਹੁਤ ਦੁਖਦਾਈ ਆ, ਜਾਣੀ ਜਿਵੇਂ ਸਾਡੇ ਬਾਰੇ ਪੂਰੇ ਦੇਸ਼ ਵਿੱਚ ਦਹਿਸ਼ਤ ਕੀਤੀ ਜਾਂਦੀ ਵੀ ਇਹ ਸਾਨੂੰ ਜਮਹੂਰੀ ਹੱਕ ਵਰਤੋਂ ਕਰਨ ਨਹੀਂ ਦਿੰਦੇ।
ਕਿ ਜਿਸ ਤਰ੍ਹਾਂ
ਭਾਜਪਾ ਨੂੰ ਵੀ ਪਤਾ ਪਿੰਡਾਂ 'ਚ ਕਿੰਨੀਆਂ ਕੁ ਉਹਨਾਂ ਨੂੰ ਵੋਟਾਂ ਮਿਲਣੀਆਂ। ਜੇ ਸਾਡੇ ਚੁਣੇ ਹੋਏ ਨੁਮਾਇੰਦਾ ਜਿਹੜੇ ਚੁਣਿਆ ਜਾਣਾ ਵਾ ਉਮੀਦਵਾਰ, ਉਹ ਹੁਣ ਨਹੀਂ ਸਾਡੇ ਸਵਾਲਾਂ ਦੇ ਜਵਾਬ ਦੇ ਸਕਦੇ ਤਾਂ ਕਦੋਂ ਸਾਡੇ ਸਵਾਲਾਂ ਦੇ ਜਵਾਬ ਦੇਣੇ ਆ? ਤਾਂ ਭਾਜਪਾ ਦਾ ਟਰੈਕ ਰਿਕਾਰਡ ਆ, ਉਹਨੇ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ ਸਾਡੇ ਕਿਸਾਨਾਂ ਤੇ ਗੱਡੀਆਂ ਚਾੜੀਆਂ, ਕਤਲ ਕੀਤਾ, ਜਿਵੇਂ ਸ਼ਹੀਦ ਸ਼ੁਭਕਰਨ ਨੂੰ ਸਿੱਧੀ ਗੋਲੀ ਮਾਰੀ ਗਈ, ਔਰ ਜਿਵੇਂ ਹੁਣ ਆੜੇ ਭਾਜਪਾ ਦੇ ਲਗਭਗ ਲੀਡਰ ਤਾਂ ਨਹੀਂ ਕਹਿ ਸਕਦੇ, ਗੁੰਡੇ। ਦੇਖੋ, ਜੇ ਤੁਹਾਨੂੰ ਲੱਗਦਾ ਕਿਸਾਨ ਕੋ ਵੱਧ ਕਰ ਰਹੇ, ਪ੍ਰਸ਼ਾਸਨ ਜੋ ਹੈਗਾ ਕਿਸੇ ਬੰਦੇ ਨੂੰ, ਉਸ ਭਾਜਪਾ ਦਾ ਵਰਕਰ ਆ, ਉਹਨੂੰ ਧੱਕੇ ਮਾਰਨ ਦੀ ਕੀ ਲੋੜ ਹੈਗੀ ਆ? ਤੇ ਇਹਦਾ ਮਤਲਬ ਗੁੰਡਾਗਰਦੀ ਆ। ਤੁਹਾਨੂੰ ਤੁਹਾਨੂੰ ਪਤਾ ਅੰਮ੍ਰਿਤਸਰ ਦੇ ਵਿੱਚ ਵੀ ਪਹਿਲੋਂ ਵੱਟੇ ਮਾਰੇ ਗਏ ਸੀ। ਤੋ ਇਹ ਭਾਜਪਾ ਜਾਂ ਮੋਦੀ ਸਰਕਾਰ ਪੂਰੀ ਤਰ੍ਹਾਂ ਗੁੰਡਾਗਰਦੀ ਤੇ ਉਤਰੀ ਹੋਈ ਆ, ਉਹਦਾ ਪੇਸ਼ੈਂਟ ਖਤਮ ਹੋ ਗਿਆ ਔਰ ਉਹਦੀ ਹਾਰ ਦੀ ਵਜ੍ਹਾ ਜਿਹੜਾ ਵਾ ਇਹ ਇਹ ਸਾਡੇ ਕਿਸਾਨਾਂ ਨੂੰ ਜਿਹੜਾ ਵਾ ਧੱਕੇ ਮਾਰ ਕੇ ਜ਼ਬਰਦਸਤੀ ਜਿਹੜਾ ਵਾ ਉਹ ਕਤਲ ਕੀਤਾ ਜਾ ਰਿਹਾ। ਅਸੀਂ ਤਾਂ ਇਹਨੂੰ ਕਤਲ ਸਮਝਾਂਗੇ।
ਸੋ ਕੀ ਮੰਗ ਕਰਾਂਗੇ ਅੱਗੇ ਆਉਣ ਵਾਲੇ ਦਿਨ ਦੇ ਵਿੱਚ ਕਿ ਕਿਵੇਂ ਸੰਘਰਸ਼ ਰਹੇਗਾ?
ਹਾਂ ਦੇਖੋ, ਇੱਕ ਤਾਂ ਆਹ ਫਿਲਹਾਲ ਆਪਾਂ ਮੀਟਿੰਗ ਕਰਨ ਲੱਗੇ ਹਾਂ, ਮੀਟਿੰਗ ਤੋਂ ਬਾਅਦ ਅਗਲੀ ਕਾਰਵਾਈ ਤੁਹਾਡੇ ਸਾਹਮਣੇ ਰੱਖਦੇ ਹਾਂ ਵੀ ਕਰਨਾ ਕੀ ਹੈਗਾ।
ਹਾਂਜੀ, ਸੁਰਿੰਦਰਪਾਲ ਸਿੰਘ ਜੀ,
ਸੁਰਿੰਦਰ ਸਿੰਘ।
ਉਮਰ ਸੱਠ ਸਾਲ ਦੇ ਕਰੀਬ।
ਸੱਠ ਦੇ ਕਰੀਬ ਸੀਗੇ।
ਇੱਕ ਨੂੰ ਆਪਣਾ ਪ੍ਰੋਟੈਸਟ ਕਰਨ ਦਾ ਹੱਕ ਹੈਗਾ, ਆਪਣਾ ਵਿਰੋਧ ਜਤਾਉਣ ਦਾ ਹੱਕ ਹੈਗਾ। bjp ਨੇ ਪਹਿਲਾਂ ਕਿਸਾਨਾਂ ਨੂੰ ਬਾਰਡਰ ਤੇ ਡੇਢ ਸਾਲ ਰੋਲ ਕੇ ਸੱਤ ਸੌ ਕਿਸਾਨ ਸ਼ਹੀਦ ਕੀਤਾ ਹੈਗਾ, ਫਿਰ ਕੁਝ ਵਾਅਦੇ ਕਰਕੇ ਕਿਸਾਨਾਂ ਕੋਲ ਅੰਦੋਲਨ ਵਾਪਸ ਲਿੱਤਾ ਹੈਗਾ। ਉਹ ਵਾਅਦੇ ਐਮਐਸਪੀ ਦੀ ਕਾਨੂੰਨੀ ਗਰੰਟੀ ਸੀਗਾ, ਲਖੀਮਪੁਰ ਖੀਰੀ ਦੇ ਦੋਸ਼ੀ ਸੀ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਸੀਗੀਆਂ, ਸਾਰੇ ਮੁਕੱਦਮੇ ਵਾਪਸ ਲੈਣੇ ਸੀਗੇ ਤੇ ਤੇ ਬਾਕੀ ਜਿਹੜੀਆਂ ਬਿਜਲੀ ਬਿੱਲ ਵਾਪਸ ਲੈਣਾ ਸੀਗਾ। ਉਹ ਚਾਰਿਆਂ ਵੱਡੀਆਂ ਮੰਗਾਂ ਉੱਤੇ bjp ਭਗੌੜੀ ਹੋਈ ਆ, ਗੱਲਾਂ ਮੰਨੀਆਂ ਨਹੀਂ ਗਈਆਂ। ਉਲਟਾ ਜੋ ਹਰਿਆਣੇ ਦੇ ਬਾਰਡਰ ਤੇ, ਪੰਜਾਬ ਹਰਿਆਣਾ ਬਾਰਡਰ ਤੇ ਖਨੌਰੀ ਹੋਵੇ, ਸ਼ੰਭੂ ਵਿੱਚ ਕਿਸਾਨ ਬੈਠੇ ਨੇ, ਉਹਨਾਂ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਉਹਨਾਂ ਤੇ ਵੀ ਤਸ਼ੱਦਦ ਹੋ ਰਿਹਾ ਡਰੋਨਾਂ ਰਾਹੀਂ ਵੀ ਉਹਨਾਂ ਤੇ ਅਥਰੂ ਗੈਸ ਸੁੱਟੀ ਗਈ, ਸਿੱਧੀ ਗੋਲੀ ਵੀ ਚਲਾਈ ਗਈ, ਕਿਸਾਨ ਸ਼ਹੀਦ ਵੀ ਕਰਨਦੀਪ ਸਿੰਘ ਹੋਇਆ ਹੈਗਾ ਹੈ। ਸੋ ਇਸ bjp ਸਰਕਾਰ ਕਿਸਾਨ ਦੁਸ਼ਮਣ ਹੈ, ਲੋਕਾਂ ਦੀ ਦੁਸ਼ਮਣ ਹੈ, ਜਮਹੂਰੀਅਤ ਦੀ ਦੁਸ਼ਮਣ ਹੈਗੀ ਹੈ, ਡੈਮੋਕ੍ਰੇਸੀ ਦੁਸ਼ਮਣ ਹੈਗੀ ਹੈ, ਸਰਮਾਏਦਾਰਾਂ ਨੂੰ ਪਾਲਦੀ ਹੈ, ਕਿਸਾਨਾਂ ਨੂੰ ਮਾਰਦੀ ਹੈਗੀ ਹੈ।
ਤਾਂ ਮੰਗ ਕੀਤੀ ਜਾ ਰਹੀ ਹੈ ਇਹਨਾਂ ਵੱਲੋਂ ਕਿ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ, ਪਰਚਾ ਦਰਜ ਹੋਵੇ।
ਮੈਂ ਮੰਗ ਮੈਂ ਮੰਗ ਕਰਦਾ ਮੈਂ ਪਰਚਾ ਦਰਜ ਹੋਵੇ ਕਤਲ ਦਾ ਸ਼੍ਰੀਮਤੀ ਪ੍ਰਨੀਤ ਕੌਰ ਖਿਲਾਫ ਵੀ ਔਰ ਉਸ ਉਸ ਬੰਦੇ ਖਿਲਾਫ ਵੀ ਜਿਸ ਨੇ ਇਹਨਾਂ ਨੂੰ ਧੱਕਾ ਦਿੱਤਾ ਹੈਗਾ ਹੈ, ਔਰ ਪਰਿਵਾਰ ਨੂੰ ਢੁਕਵਾਂ ਮੁਆਵਜ਼ਾ ਦੇ ਕੇ ਤੇ ਹੋਰ ਜੋ ਸਹੂਲਤਾਂ ਮਿਲਣੀਆਂ ਚਾਹੀਦੀਆਂ, ਨੌਕਰੀ ਵਗੈਰਾ ਪਰਿਵਾਰ ਦੇ ਜੋ ਯੋਗ ਜੀ ਹੈਗਾ ਉਹਨੂੰ ਦੇਣੀ ਚਾਹੀਦੀ ਹੈਗੀ ਹੈ। ਔਰ ਮੈਂ ਸਭ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦਾ ਹੈਗਾ ਕਿ ਉਹ ਇਸ ਤਰ੍ਹਾਂ ਦੇ ਜੇ ਕਿਸਾਨਾਂ ਦੇ ਹਮਲੇ ਡਟ ਕੇ ਵਿਰੋਧ ਕਰਨ ਨੂੰ, ਇਸ ਤਰ੍ਹਾਂ ਦੇ ਜੋ ਕਿਸਾਨ ਹੱਕਾਂ 'ਤੇ ਡਾਕਾ ਪੈ ਰਿਹਾ ਹੈਗਾ ਉਸ ਦਾ ਵਿਰੋਧ ਕਰਨ ਔਰ ਇੱਕ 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 ਮੁੱਠਤਾ ਦਿਖਾਉਣ, ਨਾ ਕਿ ਇੱਕ ਪਿੰਡ ਚੋਂ ਇੱਕ ਬੰਦਾ ਸੱਦ ਕੇ ਸਾਰੀ ਯੂਨੀਅਨ ਦੀ ਏਕਤਾ ਨੂੰ ਭੰਗ ਕਰੇ। ਇਹ ਬਿਲਕੁਲ ਗਲਤ।
ਤਾਂ congress ਪਾਰਟੀ ਵੱਲੋਂ ਕੀ ਸਟੈਂਡ ਲਿਆ ਜਾਏਗਾ ਇਹਨਾਂ ਪਿੱਛੇ?
congress ਪਾਰਟੀ ਦਾ ਅਸੀਂ ਇਹੀ ਸਟੈਂਡ ਲਵਾਂਗੇ ਜੀ ਕਿ ਇਹ ਜਿਹੜਾ ਮੁਕੱਦਮਾ ਕਤਲ ਦਾ ਦਰਜ ਹੋਵੇ, ਕਤਲ ਮੁਕੱਦਮਾ ਸ਼੍ਰੀਮਤੀ ਪ੍ਰਨੀਤ ਕੌਰ ਤੇ ਵੀ ਹੋਵੇ ਔਰ ਜਿਹੜਾ ਚੰਦੂ ਮਾਜਰਾ ਕੀ ਨਾਮ ਉਹਨਾਂ ਦਾ ਹੈਗਾ ਹਰਵਿੰਦਰ ਸਿੰਘ ਚੰਦੂ ਮਾਜਰਾ, ਉਸ ਤੇ ਵੀ ਹੋਵੇ, ਹਰਪਾਲ ਸਰ ਹਰਪਾਲਪੁਰ ਤੇ ਉਸ ਤੇ ਵੀ ਮੁਕੱਦਮਾ
ਦੇ ਨਾਲ
ਤੇ ਨਾਲ ਜੋ ਜੋ ਵੀ ਸਿਕਿਉਰਿਟੀ ਵਾਲੇ ਇਨਵੋਲਵ ਸੀਗੇ ਇਸ ਘਟਨਾਕ੍ਰਮ ਉਹਨਾਂ ਦੇ ਮੁਕੱਦਮਾ ਦਰਜ ਹੋਣਾ ਚਾਹੀਦਾ।
ਮੈਂ ਸੋਚਦਾ ਕਿ ਜਿੰਨਾ ਸਾਨੂੰ ਪਰਿਵਾਰ ਦੇ ਨਾਲ ਅੱਜ ਦੁੱਖ ਹੈ, ਕਿਉਂਕਿ ਅੱਜ ਗੱਲ ਸੁਰਿੰਦਰਪਾਲ ਦੀ ਨਹੀਂ ਹੈਗੀ, ਗੱਲ ਤਾਂ ਸਮੁੱਚੇ ਕਿਸਾਨ ਭਾਈਚਾਰੇ ਦੀ ਹੈ, ਸਮੁੱਚੇ ਪੰਜਾਬੀਆਂ ਦੀ ਹੈਗੀ ਆ, ਕਿਉਂਕਿ ਜਿਹੜੀ ਇਹ ਐਜੀਟੇਸ਼ਨ ਲੜੀ ਜਾ ਰਹੀ ਹੈਗੀ ਆ, ਨਾ ਕਿ ਇੱਕ ਵਰਗ ਦੀ ਨਹੀਂ ਹੈ, ਸਮੁੱਚੇ ਪੰਜਾਬ ਦੇ ਲੋਕਾਂ ਦੇ ਵਾਸਤੇ ਹੈ। ਸੋ ਇਹਦੇ ਕਰਕੇ ਜਦੋਂ
ਆਰਾਮ ਨਾਲ, ਆਰਾਮ ਨਾਲ।
ਜਦੋਂ ਇਹ ਐਡੀ ਵੱਡੀ ਲੜਾਈ ਜਿਹੜੀ ਲੜੀ ਜਾ ਰਹੀ ਆ, ਤਾਂ ਇਸ ਲੜਾਈ ਦੇ ਵਿੱਚ ਜਿਹੜਾ ਯੋਗਦਾਨ ਹੈਗਾ ਤੇ ਆਮ ਜਿਹੜੇ ਲੋਕ ਆ ਉਹ ਜਿਹੜੇ ਬਾਹਰੇ ਹੈਗੇ ਆ, ਤਾਂ ਉਹਨਾਂ ਨੂੰ ਘੱਟੋ ਘੱਟ ਰੁਕਣਾ ਚਾਹੀਦਾ ਹੈਗਾ। ਜਦੋਂ ਕਿ ਐਸਕੇਐਮ ਨੇ ਸਾਰੀਆਂ ਨੇ ਜਿਹੜੀਆਂ ਜਥੇਬੰਦੀਆਂ ਨੇ ਇਹ ਕਾਲ ਦਿੱਤੀ ਹੋਈ ਆ ਕਿ ਅਸੀਂ ਇਹਨਾਂ ਦਾ bjp ਦਾ ਬਾਈਕਾਟ ਕਰਨਾ, ਤੇ ਬਾਵਜੂਦ ਜਿੱਦ ਜਿੱਦ ਕਰ ਕਰ ਕੇ ਉਹ ਕਿਉਂ ਮਤਲਬ ਕਿ ਪਿੰਡਾਂ ਦੇ ਵਿੱਚ ਧੱਕੇ ਦੇ ਬਣ ਰਹੇ ਆ।
ਪਾਰਟੀ ਪਾਰਟੀ congress ਵੱਲੋਂ ਕੀ ਕੀਤਾ ਸਟੈਂਡ ਲਿਆ ਜਾਵੇਗਾ ਇਹਨਾਂ?
ਇਹ ਵੀ congress ਬਿਲਕੁਲ ਕਿਸਾਨਾਂ ਦੇ ਨਾਲ ਆ, ਅਸੀਂ ਪਹਿਲਾਂ ਵੀ ਨਾਲ ਰਹੇ ਆ ਤੇ ਅੱਗੇ ਨੂੰ ਵੀ ਨਾਲ ਰਹਾਂਗੇ, ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਵਿਰੁੱਧ ਕਾਰਵਾਈ ਹੋਣੀ।
ਦੇਖੋ ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ ਤੇ ਜੇ ਕਿਸਾਨ ਵੀਰ ਸਾਡੇ ਸ਼ਾਂਤੀਮਈ ਪ੍ਰਦਰਸ਼ਨ ਕਰ ਰਹੇ ਸੀ ਜਾਂ ਰੋਕ ਕੇ ਉਹਨਾਂ ਨਾਲ ਸਵਾਲ ਜਵਾਬ ਕਰ ਰਹੇ ਸੀ, ਤਾਂ ਇਹ ਥੋੜ੍ਹੀ ਹੈ ਵੀ ਗੁੰਡਾਗਰਦੀ ਕਰਾਂਗੇ। ਤਾਂ ਬਹੁਤ ਹੀ ਮਾੜੀ ਘਟਨਾ ਹੋਈ ਹੈ ਅੱਜ। ਇਹ ਅੱਜ ਲੋਕਤੰਤਰ ਦੀ ਹੱਤਿਆ ਹੋਈ ਹੈ। ਵੀ ਇਹ ਤਾਂ ਕਲੀਅਰ ਹੋ ਗਿਆ ਕਿ bjp ਲੋਕਤੰਤਰ ਦਾ ਗਲਾ ਘੋਟ ਰਹੀ ਹੈ। ਇੱਕ ਕਿਸਾਨ ਵੀਰ ਤੇ ਜਿਵੇਂ ਉਹ ਕਹਿੰਦੇ ਆ ਵੀ ਉਹਨਾਂ ਦੇ ਕੁਝ ਗੁੰਡੇ ਉੱਤਰ ਕੇ ਉਹਨਾਂ ਨੇ ਲਾਠੀ ਚਾਰਜ ਕੀਤਾ ਔਰ ਧੱਕਾ ਦਿੱਤਾ, ਤਾਂ ਉਹਦੇ ਨਾਲ ਉਹਨਾਂ ਦੀ ਡੈਥ ਹੋ ਗਈ ਹੈ। ਤਾਂ ਬਹੁਤ ਮਾੜੀ ਘਟਨਾ ਹੈ। ਸਰਕਾਰ ਇਹਨਾਂ ਦੇ ਨਾਲ ਹੈ ਔਰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਬਿਲਕੁਲ ਸਖਤ ਸਜ਼ਾ ਦਿੱਤੀ ਜਾਊਗੀ।
ਜਿਵੇਂ ਪਰਿਵਾਰ ਤੇ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਜਦੋਂ ਤੱਕ ਜਿਹੜੀ ਹੈ ਉਚਿਤ ਕਾਰਵਾਈ ਨਹੀਂ ਕਰਦੇ, ਉਦੋਂ ਤੱਕ ਜਿਹੜਾ ਪੋਸਟਮਾਰਟਮ ਤੇ ਸੰਸਕਾਰ ਨਹੀਂ।
ਹਾਂ, ਉਹ ਸਰਕਾਰ ਕਰ ਰਹੀ ਹੈ, ਮਾਨ ਸਾਹਿਬ ਨਾਲ ਗੱਲ ਹੋ ਗਈ ਹੈ, ਕਰ ਰਹੇ ਹੈ, ਜਲਦੀ ਹੀ ਕਾਰਵਾਈ ਹੋਊਗੀ ਤੇ ਪੋਸਟਮਾਰਟਮ ਦੇ ਵੀ ਉਹਨਾਂ ਜਥੇਬੰਦੀਆਂ ਦਾ ਜੋ ਫੈਸਲਾ ਆਊਗਾ, ਜਿਸ ਹਿਸਾਬ ਨਾਲ ਉੱਦਾਂ ਹੀ ਕੀਤਾ ਜਾਊਗਾ। ਜੋ ਪਰਿਵਾਰ ਦਾ, ਜਥੇਬੰਦੀਆਂ ਦਾ ਫੈਸਲਾ, ਉਵੇਂ ਹੀ ਕੀਤਾ ਜਾਊਗਾ।
ਮੈਮ, ਜਿਸ ਤਰ੍ਹਾਂ ਦੀ ਜਿਹੜੀ ਇਹ ਘਟਨਾ ਸਾਹਮਣੇ ਆਈ ਹੈ ਕਿ ਹੁਣ ਲੋਕ ਜਿਹੜੇ ਵਿਰੋਧ ਵੀ ਨਹੀਂ ਕਰ ਸਕਣਗੇ ਕੁਛ।
ਬਿਲਕੁਲ, ਉਹੀ ਤਾਂ ਮੈਂ ਕਹਿ ਰਹੀ ਹਾਂ ਵੀ ਇੱਥੋਂ ਤਾਂ ਕਲੀਅਰ ਹੋ ਗਿਆ ਕਿ bjp ਲਾ ਲਓ, ਮੋਦੀ ਸਰਕਾਰ ਲਾ ਲਓ, ਲੋਕਤੰਤਰ ਦਾ ਗਲਾ ਘੋਟ ਰਹੀ ਹੈ। ਇਹਦਾ ਮਤਲਬ ਤਾਂ ਜੇ ਕੋਈ ਬੋਲਦਾ ਤਾਂ ਉਹਦਾ ਗਲਾ ਘੋਟ ਦਿਓ। ਇਹ ਤਾਂ ਬਹੁਤ ਹੀ ਸ਼ਰਮਨਾਕ ਘਟਨਾ ਜਿਹੜੀ ਅੱਜ ਅੱਜ ਦੀ ਹੋਈ ਹੈ। ਕਿਸਾਨ ਵੀਰ ਸਾਡੇ ਸ਼ਾਂਤੀਮਈ ਬੈਠੇ ਆਪਦਾ ਪ੍ਰਦਰਸ਼ਨ ਕਰ ਰਹੇ ਹੈ, ਆਪਦੀ ਸ਼ਾਂਤੀਮਈ ਨਾਲ ਆਵਾਜ਼ ਚੱਕਦੇ ਆ। ਜੇ ਕੋਈ ਆਉਂਦਾ ਸਵਾਲ ਪੁੱਛਣ ਲਈ ਰੋਕ ਰਹੇ ਹੈ, ਤਾਂ ਜੇ ਉਹਨਾਂ ਤੇ ਡਾਂਗਾ ਬਰਸਾਈਆਂ ਜਾਣਗੀਆਂ ਤਾਂ ਬਹੁਤ ਮਾੜੀ ਘਟਨਾ ਹੈ।
ਸਤਿ ਸ਼੍ਰੀ ਅਕਾਲ ਜੀ। ਬਹੁਤ ਹੀ ਮੰਦਭਾਗੀ ਘਟਨਾ, ਕਿਸਾਨਾਂ ਦੇ ਵੱਲੋਂ ਕਹਿਣ ਦੇ ਬਾਵਜੂਦ, ਦੱਸਣ ਦੇ ਬਾਵਜੂਦ ਵੀ ਜਿਹੜੀਆਂ bjp ਦੀਆਂ ਪਿੰਡਾਂ ਦੇ ਵਿੱਚ ਮੀਟਿੰਗਾਂ ਨਾ ਕਰਾਈਆਂ ਜਾਣ, ਜੇ ਕਰਾਉਣੀਆਂ ਜਾਂ ਨਹੀਂ ਕਰਨੀਆਂ, ਪਰ ਇਸ ਤਰ੍ਹਾਂ ਦਾ ਵਿਰੋਧ ਜਿਹੜਾ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਅੱਜ ਹੋਇਆ, ਬਜ਼ੁਰਗਾਂ ਨੂੰ, ਕਿਸਾਨਾਂ ਨੂੰ ਧੱਕੇ ਮਾਰੇ ਗਏ, ਉਹਦੇ ਵਿੱਚ ਇੱਕ ਸਾਡੇ ਬਹੁਤ ਹੀ ਸਤਿਕਾਰਯੋਗ ਸੁਰਿੰਦਰ ਸਿੰਘ ਆਕੜੀ ਦੀ ਮੌਤ ਹੋਈ ਹੈ ਤੇ ਜੋ ਵੀ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੈ ਉਹ ਜਿਹੜੀ ਹੈ ਉਹ ਜ਼ਰੂਰ ਕੀਤੀ ਜਾਏਗੀ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਲਖੀਮਪੁਰ ਖੀਰੀ ਵਰਗਾ ਜਿਹੜਾ ਮਾਹੌਲ ਬਣਾ ਦਿੱਤਾ ਗਿਆ। ਹਾਂ, ਹੱਕ ਹੈ ਹਰ ਇੱਕ ਨੂੰ, ਅਸੀਂ ਵੀ ਪਿੰਡਾਂ ਦੇ ਵਿੱਚ ਜਾਂਦੇ ਹਾਂ, ਹਰ ਇੱਕ ਪਾਰਟੀ ਜਾਂਦੀ ਹੈ, ਸ਼ੁਰੂ ਤੋਂ ਹੀ ਜਾਂਦੀ ਹੈ। ਜਿਹੜੀ ਵੀ ਪਿੰਡਾਂ ਦੇ ਵਿੱਚ ਜਾਂਦੀ ਉਹਨੂੰ ਸਵਾਲ ਜਵਾਬ ਕਰਨ ਦਾ ਹੱਕ ਹੈ। ਸਵਾਲਾਂ ਦੇ ਜਵਾਬ ਤਾਂ ਦੇਣੇ ਹੀ ਪੈਣਗੇ। ਬਾਰਡਰਾਂ 'ਤੇ ਕਿੱਲਾਂ ਲਾਉਣੀਆਂ ਸੌਖੀਆਂ ਤੇ ਪੱਟਣੀਆਂ ਦੀ ਜ਼ਿੰਮੇਵਾਰੀ ਤੋਂ ਨਹੀਂ ਭੱਜਣਾ ਚਾਹੀਦਾ। ਸੋ ਜੇ ਕਿੱਲਾਂ ਉਹਨਾਂ ਵੱਲੋਂ ਲਾਈਆਂ ਸੀ ਤੇ ਲੋਕਾਂ ਨੇ ਆਪਦੇ ਗੇਟਾਂ 'ਤੇ, ਆਪਦੇ ਘਰਾਂ 'ਤੇ, ਆਪਦੇ ਪਿੰਡਾਂ ਦੇ ਵਿੱਚ ਕਿੱਲਾਂ ਲਾਤੀਆਂ, ਹੁਣ ਆਪਦੇ ਵਾਰੀ ਦੁੱਖ ਲੱਗਦਾ। ਸੋ ਮੈਨੂੰ ਲੱਗਦਾ ਕਿ ਜਿਹੜੀ ਉਹਨਾਂ ਦੀ ਸਿਕਿਉਰਿਟੀ ਆ ਉਹਦੇ ਉੱਤੇ ਵੀ ਜਿਹੜੀ ਹੋਣੀ ਚਾਹੀਦੀ ਵੀ ਇੰਨੀ ਜਿਹੜੀ ਸਿਕਿਉਰਿਟੀ ਆ ਉਹਨਾਂ ਨੂੰ ਜਿਹੜੀ ਉਹ ਵਿਡਰਾਅ ਕਰ ਲੈਣੀ ਚਾਹੀਦੀ। ਮੈਨੂੰ ਤਾਂ ਲੱਗਦਾ ਸੈਂਟਰ ਗੌਰਮੈਂਟ ਨੇ ਇੰਨੀ ਜ਼ਿਆਦਾ ਉਹਨੂੰ ਸਿਕਿਉਰਿਟੀ ਦਿੱਤੀ ਆ। ਸੋ ਜਿਹੜੇ ਵੀ ਦੋਸ਼ੀ ਵੱਲੋਂ ਜਿਹੜਾ ਵੀ ਕੋਈ ਦੋਸ਼ੀ ਪਾਇਆ ਗਿਆ, ਉਹਦੇ ਉੱਤੇ ਜ਼ਰੂਰ ਜਿਹੜੀ ਬਣਦੀ ਕਾਰਵਾਈ ਕੀਤੀ ਜਾਏਗੀ। ਤੇ ਹਰ ਇੱਕ ਟਾਈਮ ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ, ਉਹ ਪਰਿਵਾਰ ਦੇ ਨਾਲ ਖੜੀ ਆ। ਮੈਂ ਹਲਕੇ ਦਾ ਸੇਵਾਦਾਰ ਆ, ਅਸੀਂ ਹਲਕੇ ਦੇ ਨਾਲ ਨਾਲ ਖੜੇ ਆ, ਹਰ ਟਾਈਮ ਕਿਸਾਨਾਂ ਦੇ ਨਾਲ ਖੜੇ ਆ। ਸਾਰੀ ਜਿਹੜੀ ਟੀਮ ਆ ਉਹ ਇੱਥੇ ਹਾਜ਼ਰ ਹੈ। ਸੋ ਸਾਰਿਆਂ ਦਾ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਸਰ, ਜਿਸ ਤਰ੍ਹਾਂ ਪਰਿਵਾਰ ਦੇ ਵੱਲੋਂ ਵੀ ਕਿਹਾ ਜਾ ਰਿਹਾ ਤੇ ਜੋ ਕਿਸਾਨ ਜਥੇਬੰਦੀਆਂ ਉਹਨਾਂ ਦੇ ਵੱਲੋਂ ਵੀ ਮੰਗ ਕੀਤੀ ਜਾ ਰਹੀ ਹੈ ਕਿ ਉਚਿਤ ਕਾਰਵਾਈ ਕਰੀ ਜਾਵੇ ਤਾਂ ਮੁਆਵਜ਼ਾ ਦਿੱਤਾ ਜਾਵੇ, ਕਦੋਂ ਤੱਕ ਕੋਈ ਜਦੋਂ ਤੱਕ।
ਜ਼ਰੂਰ ਜ਼ਰੂਰ ਕੀਤਾ ਜਾਏਗਾ ਜੀ, ਜੋ ਵੀ ਬਣਦਾ ਹੋਵੇਗਾ ਉਹ ਵੀ ਦਿੱਤਾ ਜਾਏਗਾ, ਕਾਰਵਾਈ ਵੀ ਕੀਤੀ ਜਾਏਗੀ ਜ਼ਰੂਰ, ਜਿਹੜੀ ਆ ਉਹ ਨਿਰਪੱਖ ਜਾਂਚ ਕਰਕੇ ਕਾਰਵਾਈ ਵੀ ਕੀਤੀ ਜਾਏਗੀ। ਹਾਂ, ਜੋ ਵੀਡੀਓ ਨੇ, ਫੋਟੋਜ਼ ਨੇ ਸਾਹਮਣੇ ਆ ਰਹੀਆਂ ਨੇ, ਸਬੂਤ ਤੱਥ ਜਿਹੜੇ ਸਾਹਮਣੇ ਆ ਜਾਣਗੇ। ਇਹ ਕੋਈ ਲੁਕਿਆ ਛਿਪਿਆ ਤਾਂ ਰਹਿਣਾ ਨਹੀਂ, ਇਹ ਤਾਂ ਸਾਰਿਆਂ ਦੇ ਸਾਹਮਣੇ ਆ, ਵੀਡੀਓ ਜਿਹੜੀਆਂ ਬਾਹਰ ਆ ਰਹੀਆਂ। ਸੋ ਬੜੀ ਜਲਦੀ ਜਿਹੜੀ ਜੋ ਸਟੇਟਮੈਂਟ ਪਰਿਵਾਰ ਜਿਹੜਾ ਰਿਕਾਰਡ ਕਰਾਏਗਾ ਜੀ।
ਦੇਖੋ, ਬਹੁਤ ਮੰਦਭਾਗੀ ਘਟਨਾ ਵਾਪਰੀ ਜਿਸ 'ਚ ਇੱਕ ਕਿਸਾਨ ਸੁਰਿੰਦਰਪਾਲ ਸਿੰਘ ਜੋ ਸ਼ਹੀਦ ਹੋ ਗਿਆ ਤੇ ਉੱਥੇ ਹਾਲਾਤ ਇਹੋ ਜਿਹੇ ਬਣੇ, ਜਦ ਕਿ ਪਹਿਲਾਂ ਕਿਸਾਨਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਜੇ ਮਹਾਰਾਣੀ ਸਾਹਿਬਾ ਇੱਥੇ ਆਉਣਗੇ ਤਾਂ ਅਸੀਂ ਵਿਰੋਧ ਕਰਾਂਗੇ। ਤਾਂ ਮੇਰੇ ਹਿਸਾਬ ਨਾਲ ਤਾਂ ਉੱਥੇ ਇਹੋ ਜਿਹੇ ਹਾਲਾਤ ਬਣਨੇ ਹੀ ਨਹੀਂ ਚਾਹੀਦੇ ਸੀ, ਜੇ ਸਮਝਦਾਰੀ ਤੋਂ, ਸਿਆਣਪ ਤੋਂ ਕੰਮ ਲੈਂਦੇ। ਅੱਜ ਇੱਕ ਪਰਿਵਾਰ ਦਾ ਜੀਅ ਚਲਾ ਗਿਆ ਤੇ ਇਸ ਚੀਜ਼ ਦੀ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਿਹੜੇ ਜਿਹੜੇ ਬੰਦਿਆਂ ਦਾ ਵਿੱਚ ਹੱਥ ਹੈ, ਜਿਹੜੇ ਜਿਹੜੇ ਬੰਦਿਆਂ ਤੋਂ ਇਹ ਕੰਮ ਹੋਇਆ ਜਾਂ ਜਿਨ੍ਹਾਂ ਨੇ ਕੀਤਾ, ਉਹ ਮੌਕੇ ਦੇ ਸਾਰਿਆਂ ਦੇ ਬਿਆਨ, ਜਿਹੜੇ ਮੌਕੇ ਦੇ ਬੰਦੇ ਮੌਜੂਦ ਸੀ, ਬਿਆਨ ਲੈ ਕੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕਿਸਾਨ ਕੁਝ ਸਵਾਲ ਪੁੱਛ ਰਹੇ ਆ ਇਹਨਾਂ ਨੂੰ, ਲੀਡਰਾਂ ਨੂੰ, ਕਿਆ ਇਹਨਾਂ ਦਾ ਹੱਕ ਨਹੀਂ ਬਣਦਾ ਕਿ ਵੀ ਉਹਨਾਂ ਦੇ ਸਵਾਲਾਂ ਦੇ ਜਵਾਬ ਦਿੱਤੇ ਜਾਣ?
ਬਿਲਕੁਲ, ਤੁਸੀਂ ਦੇਖੋ, ਗੱਲ ਇਹ ਬਣਦੀ ਹੈ ਵੀ ਤੁਸੀਂ ਸਵਾਲ ਜੇ ਕੋਈ ਪੁੱਛ ਰਿਹਾ ਉਹਦਾ ਜਵਾਬ ਦਿਓ, ਨਹੀਂ ਜਵਾਬ ਹੈਗਾ, ਨਹੀਂ ਪ੍ਰੋਗਰਾਮ ਕਰ ਸਕਦੇ, ਤੁਸੀਂ ਆਰਾਮ ਨਾਲ ਉੱਥੋਂ ਵਾਪਸ ਚਲ ਜਾਓ, ਪਰ ਇਹ ਥੋੜ੍ਹੀ ਤੁਸੀਂ ਬੰਦਾ ਮਾਰ ਦਿਓ ਅਗਲੇ ਦਾ। ਇਹ ਤਾਂ ਕੋਈ ਗੱਲ ਨਾ ਨਾ ਹੋਈ, ਇਹ ਤਾਂ ਗੁੰਡਾਗਰਦੀ ਹੋ ਗਈ ਨਾ। ਕਿਸੇ ਨੂੰ ਮਾਰੇ ਦੇਣਾ, ਇਹ ਤਾਂ ਗੁੰਡਾਗਰਦੀ ਹੋ ਗਈ।
ਸਰ, ਮੰਗ ਕਿਆ ਕਰੋਗੇ ਹੁਣ ਜਿਹੜੇ?
ਮੰਗ ਜਿਹੜੀ ਵੀ ਇਹ 'ਤੇ ਕਾਰਵਾਈ ਬਣਦੀ ਆ ਕਾਨੂੰਨੀ ਤੌਰ 'ਤੇ, ਕਤਲ ਦਾ ਪਰਚਾ ਬਣਦਾ ਉਹ ਹੋਵੇ। ਉਸ ਜਿਹੜੇ ਜਿਹੜੇ ਬੰਦਿਆਂ ਦੇ, ਜਿਹੜੇ ਬੰਦੇ ਇਨਵੋਲਵ ਨੇ, ਜਿਹੜਾ ਜਿਹਨੇ ਬੁਲਾਇਆ, ਜਿਹੜੇ ਗਏ, ਜਿਨ੍ਹਾਂ ਤੋਂ ਇਹ ਕੰਮ ਹੋਇਆ, ਉਹ ਸਾਰੇ ਵਿੱਚ ਇਹ ਹੋਣੇ ਚਾਹੀਦੇ ਨੇ।